ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ Majhe Vale Vlogs ਤੇ। ਆਸ ਕਰਦੀ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ। ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਬਾਕੀ ਜਿਹੜੇ ਭੈਣ ਭਰਾਵਾਂ ਨੇ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਜਾ ਕੇ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਤੇ ਬਾਕੀ ਆਪਣਾ ਇੱਕ ਨਵਾਂ ਚੈਨਲ ਆ ਸਿਮਰਨ ਕਿਚਨ ਐਂਡ ਵਲੌਗਸ, ਉੱਥੇ ਵੀ ਜਾ ਕੇ ਤੁਸੀਂ ਪਲੀਜ਼ ਮੇਰੇ ਚੈਨਲ ਨੂੰ ਇਸੇ ਹੀ ਤਰ੍ਹਾਂ ਪਿਆਰ ਦਿਓ ਜਿਸ ਤਰ੍ਹਾਂ ਤੁਸੀਂ ਮੇਰੇ ਇਸ ਚੈਨਲ ਨੂੰ ਪਿਆਰ ਦਿੱਤਾ। ਉਸ ਚੈਨਲ ਨੂੰ ਵੀ ਤੁਸੀਂ ਸਬਸਕ੍ਰਾਈਬ ਕਰੋ। ਵੀਡੀਓ ਜੇ ਚੰਗੀ ਲੱਗੇ ਤੇ ਇੱਕ ਲਾਈਕ, ਇੱਕ ਸ਼ੇਅਰ ਜ਼ਰੂਰ ਬਣਦਾ ਵਾ। ਤੇ ਅੱਜ ਆਪਾਂ ਆਪਣੀ ਜਿਹੜੀ ਵੀਡੀਓ ਵਾ ਆਪਣੇ ਫੇਸ ਤੇ ਬਣਾਉਣ ਲੱਗੇ ਆ, ਕਿਸ ਤਰ੍ਹਾਂ ਗਰਮੀਆਂ ਦੇ ਵਿੱਚ ਆਪਾਂ ਜਿਹੜੀ ਆਪਣੀ ਸਕਿਨ ਜਿਹੜੀ ਆ ਬਹੁਤ ਹੀ ਜ਼ਿਆਦਾ, ਜਿਸ ਤਰ੍ਹਾਂ ਕਈਆਂ ਭੈਣਾਂ ਦੇ ਕਮੈਂਟ ਹੁੰਦੇ ਕਿ ਸਾਡੀ ਭੈਣ ਛਾਈਆਂ ਬਹੁਤ ਰਹਿੰਦੀਆਂ ਵਾ ਤੇ ਆਪਾਂ ਛਾਈਆਂ ਨੂੰ ਕਿਸ ਤਰ੍ਹਾਂ ਜਿਹੜਾ ਵਾ ਹਟਾ ਸਕਦੇ ਆ। ਮੇਰੇ ਵੀ ਫੇਸ ਤੇ ਪਹਿਲਾਂ ਬਹੁਤ ਛਾਈਆਂ ਹੁੰਦੀਆਂ ਸੀ, ਪਰ ਮੈਂ ਇੰਨੀ ਕੁ ਆਪਣੇ ਫੇਸ ਦੀ ਕੇਅਰ ਕੀਤੀ ਕਿ ਮੇਰੇ ਫੇਸ ਤੇ ਇਸ ਟਾਈਮ ਕੋਈ ਵੀ ਛਾਈ ਨਹੀਂ ਹੈਗੀ ਆ। ਤੇ ਮੈਂ ਜੇ ਤੁਹਾਨੂੰ ਆਪਣੀ ਪੁਰਾਣੀ ਫੋਟੋ ਦਿਖਾ ਦਾਂ ਤੇ ਤੁਸੀਂ ਕਹੋਗੇ ਕਿ ਆਹ ਚਿਹਰਾ ਮੇਰਾ ਚਿਹਰਾ ਨਹੀਂ ਆ, ਕਿਉਂਕਿ ਬਹੁਤ ਜ਼ਿਆਦੀਆਂ ਛਾਈਆਂ ਸੀ, ਪਰ ਮੇਰੀਆਂ ਛਾਈਆਂ ਵੀ ਖਤਮ ਹੋਈਆਂ। ਮੈਂ ਇਸੇ ਤਰ੍ਹਾਂ ਹੀ ਰੈਮੇਡੀ ਦਾ ਇਸਤੇਮਾਲ ਕੀਤਾ ਤੇ ਛਾਈਆਂ ਬਿਲਕੁਲ ਖਤਮ ਹੋ ਗਈਆਂ। ਤੇ ਤੁਹਾਨੂੰ ਆਪਾਂ ਸਭ ਤੋਂ ਪਹਿਲਾਂ ਦਿਖਾ ਦਿੰਦੇ ਹਾਂ ਕਿ ਆਪਾਂ ਕਿਹੜੀ ਕਿਹੜੀ ਚੀਜ਼ ਦਾ ਇਸਤੇਮਾਲ ਕਰਨਾ ਤੇ ਕਿਸ ਤਰ੍ਹਾਂ ਕਰਨਾ ਵਾ।
ਸਭ ਤੋਂ ਪਹਿਲਾਂ ਆਪਾਂ ਇੱਧਰ ਕੱਚਾ ਦੁੱਧ ਲੈ ਲਿਆ ਵਾ ਤੇ ਇੱਧਰ ਆਪਾਂ ਸੁੱਕਾ ਜਿਹੜਾ ਪਾਊਡਰ ਦੁੱਧ ਹੁੰਦਾ ਉਹ ਲਿਆ ਵਾ। ਇੱਧਰ ਆਪਾਂ ਕੱਟੇ ਹੋਏ ਖੀਰੇ ਲਏ ਆ। ਇੱਧਰ ਆਪਾਂ ਦਾਲਚੀਨੀ ਪਾਊਡਰ ਲੈ ਲਿਆ ਵਾ, ਜਿਹਨੂੰ ਸਿਨੇਮਨ ਪਾਊਡਰ ਵੀ ਬੋਲਦੇ ਆ, ਔਰ ਇੱਧਰ ਆਪਾਂ ਜਿਹੜਾ ਵਾ ਵੇਸਣ ਲਿਆ ਵਾ, ਠੀਕ ਆ। ਦਾਲਚੀਨੀ ਜਿਹੜੀ ਗੋਲ ਵਾਲੀ ਦਾਲਚੀਨੀ ਹੋਣੀ, ਆਪਾਂ ਉਹ ਪਾਊਡਰ ਲਿਆ ਵਾ, ਠੀਕ ਆ। ਤੁਸੀਂ ਘਰ ਵਿੱਚ ਵੀ ਪੀਸ ਕੇ ਇਹਦਾ ਪਾਊਡਰ ਜਿਹੜਾ ਵਾ ਬਣਾ ਸਕਦੇ ਆ। ਇੱਧਰ ਆਪਾਂ ਥੋੜ੍ਹਾ ਜਿਹਾ ਦੁੱਧ ਲਿਆ, ਇੱਧਰ ਆਪਾਂ ਥੋੜ੍ਹਾ ਜਿਹਾ ਪਾਊਡਰ ਦੁੱਧ ਲਿਆ ਵਾ। ਸਾਰੀਆਂ ਚੀਜ਼ਾਂ ਆਪਾਂ ਤੁਹਾਨੂੰ ਦਿਖਾਤੀਆਂ ਤੇ ਆਪਾਂ ਇਸ ਨੂੰ ਕਿਸ ਤਰ੍ਹਾਂ ਤਿਆਰ ਕਰਨਾ ਤੁਹਾਨੂੰ ਆਪਾਂ ਇਹ ਵੀ ਦਿਖਾਉਂਦੇ ਆ।
ਦੇਖੋ, ਸਭ ਤੋਂ ਪਹਿਲਾਂ ਅੱਜ ਆਪਾਂ ਖੀਰੇ ਦੇ ਨਾਲ ਆਪਣਾ ਜਿਹੜਾ ਵਾ ਫੇਸ ਨੂੰ ਕਲੀਨਜ਼ਰ ਕਰਾਂਗੇ। ਦੇਖੋ, ਜਿਸ ਤਰ੍ਹਾਂ ਆਪਾਂ ਗੁਲਾਬ ਜਲ ਨਾਲ ਆਪਣੇ ਚਿਹਰੇ ਨੂੰ ਸਾਫ਼ ਕਰਦੇ ਹਾਂ, ਅੱਜ ਆਪਾਂ ਖੀਰੇ ਦੇ ਨਾਲ ਕਰਾਂਗੇ। ਜਦੋਂ ਆਪਾਂ ਖੀਰੇ ਦਾ ਇਹ ਹਿੱਸਾ ਗੰਦਾ ਹੋ ਗਿਆ ਵਾ ਤੇ ਆਪਾਂ ਉਹਨੂੰ ਦੂਸਰੇ ਤਰ੍ਹਾਂ ਪਲਟ ਲੈਣਾ ਵਾ ਤੇ ਉਸੇ ਹੀ ਤਰ੍ਹਾਂ ਫਿਰ ਆਪਾਂ ਖੀਰੇ ਦੇ ਨਾਲ ਚੰਗੀ ਤਰ੍ਹਾਂ ਆਪਣੇ ਚਿਹਰੇ ਨੂੰ ਖੀਰੇ ਦੇ ਨਾਲ ਸਾਰੀ ਜਗ੍ਹਾ ਰਗੜਾਈ ਕਰਨੀ ਆ। ਉਸ ਤੋਂ ਬਾਅਦ ਆਪਾਂ ਦੂਸਰਾ ਜਿਹੜਾ ਇਹ ਗੰਦਾ ਹੋਇਆ ਫੇਸ ਵਾ ਉਹ ਰੱਖ ਦੇਣਾ ਵਾ ਤੇ ਆਪਾਂ ਦੂਸਰਾ ਵਾਲਾ ਫੇਸ ਲੈ ਲੈਣਾ ਵਾ। ਉਹਦੇ ਨਾਲ ਵੀ ਆਪਾਂ ਇਸੇ ਤਰ੍ਹਾਂ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਵਾ। ਜਿੰਨੀ ਵੀ ਸਾਡੇ ਫੇਸ ਤੇ ਗੰਦਗੀ ਉਹ ਸਾਰੀ ਇਹਦੇ ਨਾਲ ਨਿਕਲ ਜਾਣੀ ਆ।
ਜਿਹੜੀਆਂ ਭੈਣਾਂ ਦੇ ਚਿਹਰੇ ਤੇ ਬਹੁਤ ਜ਼ਿਆਦੀਆਂ ਛਾਈਆਂ ਰਹਿੰਦੀਆਂ, ਉਹਨਾਂ ਦੀਆਂ ਛਾਈਆਂ ਬਿਲਕੁਲ ਖਤਮ ਹੋ ਜਾਂਦੀਆਂ ਵਾ ਜੇ ਉਹ ਲਗਾਤਾਰ ਇਹ ਵਾਲੀ ਚੀਜ਼ ਨੂੰ ਵਰਤਣ ਤੇ। ਜਿਸ ਤਰ੍ਹਾਂ ਆਪਾਂ ਪੂਰੇ ਆਪਣੇ ਮੱਥੇ ਮੁੱਥੇ ਤੇ ਸਾਰੇ ਲਗਾ ਲਿਆ। ਉਸ ਤੋਂ ਬਾਅਦ ਆਪਾਂ 5 ਮਿੰਟ ਵਾਸਤੇ ਆ ਜਿਹੜੇ ਖੀਰੇ ਆ, ਉਹਨਾਂ ਨੂੰ ਆਪਾਂ ਪਤਲੇ ਸਲਾਈਸ ਲਏ ਵਾਲਾ ਆਪਾਂ ਅੱਖਾਂ ਤੇ ਰੱਖਣੇ ਆ। ਇਸ ਤਰ੍ਹਾਂ ਆਪਾਂ ਦੋਵਾਂ ਅੱਖਾਂ ਤੇ ਰੱਖ ਕੇ ਉਹਨੂੰ ਆਰਾਮ ਨਾਲ ਰੱਖਣਾ। ਜਦੋਂ 2 ਮਿੰਟ ਹੋ ਜਾਣ, ਆਪਾਂ ਉਹਨਾਂ ਨੂੰ ਪਲਟੀ ਕਰ ਦੇਣਾ ਵਾ, ਠੀਕ ਇਸੇ ਹੀ ਤਰ੍ਹਾਂ। ਠੀਕ ਹੈ, ਮੈਂ ਵੀਡੀਓ ਬਣਾਉਣ ਚੱਲਦਿਆਂ ਇਸ ਤਰ੍ਹਾਂ ਬਣਾਉਂਦੀ, ਤੁਸੀਂ ਲੰਮੇ ਪੈ ਕੇ ਲੇਟ ਕੇ ਵੀ ਬਣਾ ਸਕਦੇ ਆ, ਕਰ ਸਕਦੇ ਆ, ਤਾਂ ਕਿ ਤੁਹਾਨੂੰ ਜਿਸ ਤਰ੍ਹਾਂ ਵੀ ਆਰਾਮ ਲੱਗੇ। ਹੁਣ ਆਪਾਂ ਆਪਣੇ ਫੇਸ ਨੂੰ ਜਿਹੜਾ ਵਾ ਬਿਲਕੁਲ ਖੀਰੇ ਦੇ ਨਾਲ ਸਾਫ਼ ਕਰ ਲਿਆ ਤੇ ਆਪਾਂ ਕਿਹੜੀ ਚੀਜ਼ ਦਾ ਅੱਜ ਜਿਹੜਾ ਵਾ ਪੇਸਟ ਬਣਾਉਣਾ ਤੇ ਕਿਹੜੀ ਚੀਜ਼ ਦਾ ਆਪਾਂ ਪੇਸਟ ਆਪਣੇ ਚਿਹਰੇ ਤੇ ਲਗਾਉਣਾ ਵਾ, ਮੈਂ ਤੁਹਾਨੂੰ ਦਿਖਾ ਦਿੰਨੀ ਆ। ਠੀਕ ਹੈ, ਚੰਗੀ ਤਰ੍ਹਾਂ ਆਪਾਂ ਇਹਦਾ ਜਿਹੜਾ ਵਾ ਪੇਸਟ ਬਣਾ ਕੇ ਤਿਆਰ ਕਰ ਲਿਆ ਵਾ। ਦੇਖ ਲਓ, ਬਹੁਤ ਜਾਣੇ ਦੇ ਕਮੈਂਟ ਆਉਂਦੇ ਆ ਕਿ ਤੁਸੀਂ ਆਪਣਾ ਜਿਹੜਾ ਕੈਮਰਾ ਵਾ ਖਾਲੀ ਸਮਾਨ ਤੇ ਰੱਖੋ, ਪਰ ਇਸ ਤਰ੍ਹਾਂ ਨਹੀਂ ਹੁੰਦਾ, ਕਿਉਂਕਿ ਹਰ ਇੱਕ ਦਾ ਅਲੱਗ-ਅਲੱਗ ਕਮੈਂਟ ਰਹਿੰਦਾ। ਕੋਈ ਕਹਿੰਦਾ ਜੀ ਤੁਸੀਂ ਲਗਾ ਕੇ ਵੀ ਦਿਖਾਓ, ਹੈਨਾ, ਨਿਰਾ ਬਣਾਉਣ 'ਚ ਵੀ ਵਿਸ਼ਵਾਸ ਨਹੀਂ ਕਰਦੇ ਜਾਂ ਨਿਰਾ ਦੱਸਣ 'ਚ ਵੀ ਵਿਸ਼ਵਾਸ ਨਹੀਂ ਕਰਦੇ। ਇਸ ਕਰਕੇ ਤੇ ਨਾਲੇ ਅਸੀਂ ਤੇ ਆਪਣੇ ਲਈ ਕਰਨਾ ਹੀ ਹੁੰਦਾ, ਫਿਰ ਇਸ ਕਰਕੇ ਅਸੀਂ ਤੁਹਾਨੂੰ ਦੋਵੇਂ ਚੀਜ਼ਾਂ ਵਿਖਾ ਦਿੰਦੇ ਹਾਂ। ਠੀਕ ਹੈ, ਦੇਖੋ ਇਸ ਤਰ੍ਹਾਂ ਫਿਰ ਮੈਂ ਇਹਨੂੰ ਆਪਣੇ ਫੇਸ ਤੇ ਹਲਕਾ ਪਤਲਾ ਪਤਲਾ ਜਿਹੜਾ ਵਾ ਲਗਾਉਣਾ, ਜ਼ਿਆਦਾ ਮੋਟਾ ਨਹੀਂ ਲਗਾਉਣਾ ਵਾ, ਹਲਕਾ ਪਤਲਾ ਲਗਾਉਣਾ ਵਾ। ਜਿਨ੍ਹਾਂ ਦੇ ਵੀ ਫੇਸ ਤੇ ਜਿਹੜੀਆਂ ਛਾਈਆਂ ਰਹਿੰਦੀਆਂ ਵਾ, ਉਹ ਇਹਦੇ ਨਾਲ ਬਿਲਕੁਲ ਠੀਕ ਹੋ ਜਾਂਦੀਆਂ। ਜਿਸ ਜਗ੍ਹਾ ਤੇ ਤੁਹਾਡੀ ਛਾਈਆਂ ਵਾ, ਉਸ ਜਗ੍ਹਾ ਤੇ ਤੁਸੀਂ ਥੋੜ੍ਹਾ ਜਿਹਾ ਜ਼ਿਆਦਾ ਲਗਾ ਸਕਦੇ ਜੇ। ਬਾਕੀ ਦਾਲਚੀਨੀ ਜਿਹੜਾ ਪਾਊਡਰ ਆ, ਤੁਸੀਂ ਬਿਲਕੁਲ ਹਿਸਾਬ ਨਾਲ ਪਾਉਣਾ ਵਾ, ਬਹੁਤ ਜ਼ਿਆਦਾ ਨਹੀਂ ਪਾਉਣਾ ਵਾ ਔਰ ਜ਼ਿਆਦਾ ਰਗੜਨਾ ਵੀ ਨਹੀਂ ਆ, ਕਿਉਂਕਿ ਇਹ ਦਾਲਚੀਨੀ ਦੀ ਜਿਹੜੀ ਹੁੰਦੀ ਨਾ ਲੱਕੜ, ਕਦੀ ਕਦੀ ਥੋੜ੍ਹੀ ਥੋੜ੍ਹੀ ਚੁੱਭਦੀ ਵੀ ਆ ਫੇਸ ਤੇ। ਫਿਰ ਆਪਾਂ ਇਹਦੇ ਨਾਲ ਇਹਨੂੰ ਲਗਾਉਣ ਤੋਂ ਬਾਅਦ ਚਿਹਰੇ ਤੇ ਚੰਗੀ ਤਰ੍ਹਾਂ ਇਹਦੀ ਮਸਾਜ ਕਰਨੀ ਆ।
ਸਭ ਤੋਂ ਪਹਿਲਾਂ ਆਪਾਂ ਜਿਹੜਾ ਵਾ ਪਾਊਡਰ ਦੁੱਧ ਲਿਆ ਵਾ, ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਜਿਹੜਾ ਵਾ ਦੂਸਰਾ ਦੁੱਧ ਪਾਵਾਂਗੇ, ਜਿਸ ਤਰ੍ਹਾਂ ਕਿ ਨੋਰਮਲ ਦੁੱਧ ਜਿਹੜਾ ਤੁਹਾਡੇ ਕੋਲ ਕੱਚਾ ਦੁੱਧ ਵਾ, ਤੁਸੀਂ ਉਹ ਵੀ ਪਾ ਸਕਦੇ ਆ, ਜਾਂ ਫਿਰ ਤੁਸੀਂ ਉਬਾਲਿਆ ਹੋਇਆ ਦੁੱਧ ਜਿਹੜਾ ਠੰਡਾ ਕੀਤਾ ਹੋਵੇ, ਉਹ ਵੀ ਪਾ ਸਕਦੇ ਆ। ਜਿਹੜਾ ਆਪਾਂ ਦਾਲਚੀਨੀ ਪਾਊਡਰ ਪਾਉਣਾ ਵਾ, ਉਹ ਆਪਾਂ ਜ਼ਿਆਦਾ ਨਹੀਂ ਪਾਉਣਾ, ਚੌਥਾਈ ਕੁ ਚਮਚ ਪਾਉਣਾ ਵਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਅੱਧਾ ਕੁ ਚਮਚ ਵੇਸਣ ਦਾ ਪਾ ਲੈਣਾ। ਵੇਸਣ ਨੂੰ ਤੁਸੀਂ ਦੇਖ ਲੈਣਾ ਕਿ ਕਿਸ ਤਰੀਕੇ ਨਾਲ ਕਿੰਨਾ ਕੁ ਤੁਹਾਨੂੰ ਪੇਸਟ ਦੇ ਵਿੱਚ ਕਿਸ ਤਰ੍ਹਾਂ ਦਾ ਪੇਸਟ ਬਣਨ ਦਿਆ। ਜੇ ਪੇਸਟ ਥੋੜ੍ਹਾ ਪਤਲਾ ਬਣੇ ਤੇ ਤੁਸੀਂ ਥੋੜ੍ਹਾ ਹੋਰ ਪਾ ਸਕਦੇ ਆ। ਠੀਕ ਹੈ, ਮੈਂ ਤੁਹਾਨੂੰ ਦਿਖਾਤਾ।
ਇਸ ਤਰ੍ਹਾਂ ਆਪਾਂ ਇਹਦਾ ਪੇਸਟ ਬਣਾ ਲੈਣਾ ਵਾ।
ਆਹ ਦੇਖੋ, ਜਦੋਂ ਆਪਾਂ ਇਹਨੂੰ ਥੋੜ੍ਹੀ ਦੇਰ ਲੱਗਾ ਰਹਿਣ ਤਾ ਤੇ ਫਿਰ ਜਦੋਂ ਆਪਾਂ ਇਹਨੂੰ ਇਸ ਤਰ੍ਹਾਂ ਮਲਾਂਗੇ ਤੇ ਇਹਦੇ ਪੂਰਾ ਵਟਣਾ ਬਣ ਬਣ ਕੇ, ਇੱਕਦਮ ਵਟਣਾ ਬਣ ਬਣ ਕੇ ਲੱਥਦਾ ਵਾ। ਦੇਖੋ, ਇੱਕਦਮ ਡਰਾਈ ਹੋ ਗਿਆ ਤੇ ਵਟਣਾ ਬਣ ਬਣ ਕੇ ਇਹ ਲੱਥਣ ਡੈ ਪੈਂਦਾ ਵਾ ਨਾ। ਫਿਰ ਆਪਾਂ ਇਹਨੂੰ ਜਿਹੜਾ ਵਾ ਠੰਡੇ ਪਾਣੀ ਦੇ ਨਾਲ, ਇੱਕਦਮ ਠੰਡਾ ਪਾਣੀ ਜਿਸ ਤਰ੍ਹਾਂ ਹੋਵੇ, ਉਹਦੇ ਨਾਲ ਆਪਾਂ ਇਹਨੂੰ ਜਿਹੜਾ ਵਾ ਵਾਸ਼ ਕਰ ਲੈਣਾ, ਕਿਉਂਕਿ ਇਸ ਟਾਈਮ ਜਿਹੜਾ ਟੈਂਕੀਆਂ ਦਾ ਪਾਣੀ ਬਹੁਤ ਹੀ ਜ਼ਿਆਦਾ ਗਰਮ ਰਹਿੰਦਾ ਵਾ। ਇਸ ਕਰਕੇ ਨਾਰਮਲ ਠੰਡਾ ਪਾਣੀ ਦੇ ਨਾਲ ਵਾਸ਼ ਕਰੋ, ਕਿਉਂਕਿ ਜਦੋਂ ਆਪਾਂ ਜਾ ਕੇ ਤੁਰੰਤ ਨਲਕਾ ਖੋਲ੍ਹ ਕੇ ਮੂੰਹ ਧੋਂਦੇ ਆ ਤੇ ਪਾਣੀ ਇੱਕਦਮ ਗਰਮ ਗਰਮ ਪਾਣੀ ਆਉਂਦਾ, ਜੋ ਕਿ ਇਹਦੇ ਵਾਸਤੇ ਠੀਕ ਨਹੀਂ ਆ। ਇਹਦੇ ਨਾਲ ਤੁਹਾਡੀ ਸਕਿਨ ਜਿਹੜੀ ਆ ਨਾ, ਉਹਨੂੰ ਨੁਕਸਾਨ ਹੋ ਸਕਦਾ। ਇਸ ਕਰਕੇ ਤੁਸੀਂ ਪਾਣੀ ਪਹਿਲਾਂ ਚੈੱਕ ਕਰਕੇ ਤੇ ਫਿਰ ਹੀ ਉਹਦਾ ਇਸਤੇਮਾਲ ਕਰੋ। ਦੂਸਰੀ ਗੱਲ, ਕਦੀ ਕਦੀ ਕਿਸੇ ਜਾਣੇ ਨੂੰ ਕੋਈ ਚੀਜ਼ ਨਹੀਂ ਸੂਟ ਕਰਦੀ, ਉਹਨਾਂ ਨੂੰ ਆਪਣੇ ਫੇਸ ਤੇ ਲਗਾਉਣ ਤੋਂ ਪਹਿਲਾਂ ਇੱਕ ਹੱਥ ਤੇ ਜ਼ਰੂਰ ਲਗਾ ਕੇ ਵੇਖੋ, ਕਿਉਂਕਿ ਹਰ ਇੱਕ ਜਾਣੇ ਨੂੰ ਹਰ ਇੱਕ ਚੀਜ਼ ਨਹੀਂ ਸੂਟ ਕਰਦੀ। ਦੇਖੋ, ਮੈਂ ਇਸ ਤਰ੍ਹਾਂ ਪੂਰਾ ਆਪਣਾ ਫੇਸ ਤੋਂ ਉਤਾਰਨ ਡਈ ਹਾਂ ਔਰ ਮੈਂ ਫੇਸ ਹੁਣੇ ਵਾਸ਼ ਕਰਕੇ ਤੁਹਾਨੂੰ ਦਿਖਾਉਂਦੀ ਹਾਂ। ਫੇਸ ਆਪਾਂ ਬਿਲਕੁਲ ਨਾਰਮਲ ਪਾਣੀ ਜਿਹੜਾ ਠੰਡਾ ਸੀ, ਉਹਦੇ ਨਾਲ ਸਾਫ਼ ਕੀਤਾ ਵਾ। ਦੇਖ ਸਕਦੇ ਜੀ, ਫੇਸ ਆਪਣਾ ਕਿੰਨਾ ਸੋਹਣਾ ਸਾਫ਼ ਹੋ ਗਿਆ। ਦੇਖੋ, ਕਿੰਨਾ ਸੋਹਣਾ ਸਾਫ਼ ਹੁੰਦਾ। ਜੇ ਤੁਸੀਂ ਰੈਗੂਲਰ ਇਹਦਾ ਇਸਤੇਮਾਲ ਕਰੋਗੇ ਤੇ ਤੁਹਾਡੇ ਚਿਹਰੇ ਤੇ ਜਿਹੜੀਆਂ ਵੀ ਛਾਈਆਂ ਵਾ, ਜਿਹੜੀਆਂ ਵੀ ਫੋੜੀਆਂ ਛੋਟੀਆਂ ਵੱਡੀਆਂ, ਉਹ ਬਿਲਕੁਲ ਖਤਮ ਹੋ ਜੂਗੀਆਂ ਔਰ ਚਿਹਰਾ ਬਿਲਕੁਲ ਸਾਫ਼ ਹੋ ਜੂਗਾ। ਕਿਉਂਕਿ ਮੇਰੇ ਵੀ ਚਿਹਰੇ ਤੇ ਬਹੁਤ ਜ਼ਿਆਦੀਆਂ ਹੀ ਛਾਈਆਂ ਸੀ, ਪਰ ਹੁਣ ਇੱਕਦਮ ਬਿਲਕੁਲ ਵੀ ਛਾਈਆਂ ਨਹੀਂ ਹੈਗੀਆਂ, ਕਿਸੇ ਵੀ ਤਰ੍ਹਾਂ ਦੀਆਂ ਨਹੀਂ। ਔਰ ਤੁਸੀਂ ਇਹਨੂੰ ਇਸਤੇਮਾਲ ਕਰੋ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਫਾਇਦਾ ਹੋਇਆ। ਪਰ ਇਹਨੂੰ ਤੁਸੀਂ ਲਗਾਉਣਾ ਕਿਸ ਤਰ੍ਹਾਂ ਵਾ? ਪਹਿਲੇ ਤੁਸੀਂ 15 ਦਿਨ ਲਗਾਤਾਰ ਲਗਾਇਓ, ਫਿਰ ਤੁਸੀਂ ਇੱਕ ਦਿਨ ਛੱਡ ਕੇ ਲਗਾਇਓ ਤੇ ਫਿਰ ਤੁਸੀਂ ਹਫ਼ਤੇ ਵਿੱਚ ਦੋ ਵਾਰ ਲਗਾਓ। ਤੁਸੀਂ ਲਗਾਤਾਰ ਅਗਰ ਲਗਾਓਗੇ ਤਾਂ ਤੁਹਾਡੀਆਂ ਛਾਈਆਂ ਬਿਲਕੁਲ ਖਤਮ ਹੋ ਜਾਣਗੀਆਂ। ਦੇਖੋ, ਦੇਖ ਸਕਦੇ ਹੋ, ਚਿਹਰਾ ਬਿਲਕੁਲ ਮੁਲਾਇਮ ਸਾਫ਼ ਹੋ ਗਿਆ।